ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਇਸ ਤੋਂ ਪਹਿਲਾਂ ਆਪਾਂ ਤੁਹਾਨੂੰ ਸੂਟ ਦਿਖਾਈਏ, ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅੱਜ ਆਪਾਂ ਜੋਰਜੱਟ ਚ ਲੈ ਕੇ ਆਏ ਹਾਂ ਜੀ। ਇਹ ਆਪਣੇ ਕੋਲੇ ਫਰੋਜੀ ਕਲਰ ਦਾ ਹੈਗਾ ਜੀ। ਇਹ ਆਪਣਾ ਨੈਕ ਡਿਜ਼ਾਈਨ ਹੋਊਗਾ, ਜੋਰਜੱਟ ਕੱਪੜਾ ਇਹ। ਇਹ ਆਪਣੀ ਮਸ਼ੀਨੀ ਕਢਾਈ ਕੀਤੀ ਹੋਈ ਆ ਤੇ ਇਹ ਆਪਣਾ ਨੈਕ ਹੋ ਗਿਆ, ਇਹ ਇਹਦਾ ਘੇਰਾ ਹੋ ਗਿਆ। ਨੀਚੇ ਘੇਰੇ ਦੇ ਨਾਲ ਨਾਲ ਤੁਸੀਂ ਦੇਖੋ, ਇਹਦਾ ਬਾਜੂ ਵਰਕ ਕੀਤਾ ਹੋਇਆ ਤੇ ਇਹਦਾ ਆਪਣਾ ਇਹ ਬਾਜੂ ਤੇ ਆ ਜਾਊਗਾ, ਇਹ ਆਪਣਾ ਪੌਂਚਿਆਂ ਤੇ ਆ ਜਾਊਗਾ। ਫੁੱਲ ਹੈਵੀ ਸੂਟ ਆ, ਕਢਾਈ ਪੂਰੀ ਕੀਤੀ ਹੋਈ ਆ। ਇਸ ਤਰ੍ਹਾਂ ਇਹ ਆਪਣਾ ਇਸ ਤਰ੍ਹਾਂ ਇਹ ਆਪਣੀ ਲੁੱਕ ਆਊਗੀ ਫਰੰਟ ਸਾਈਡ ਤੇ। ਘੇਰਾ ਵੀ ਆਊ, ਨਾਲ ਨੈਕ ਆਊ, ਬਾਜੂ ਵੀ ਨੇ ਤੇ ਨਾਲ ਆਪਣੇ ਪੌਂਚੇ ਵੀ ਨੇ। ਇਹਦਾ ਰੇਟ ਰਹੂਗਾ ਛੇ ਸੌ ਰੁਪਇਆ, ਪੰਜ ਮੀਟਰ ਦੀ ਇਹਦੀ ਕੱਟ ਰਹੂਗੀ ਜੀ। ਇਹ ਇੱਕ ਇਹ 'ਚ ਆਪਾਂ ਕਲਰ ਤੁਹਾਨੂੰ ਹੋਰ ਦਿਖਾ ਦਿੰਦੇ ਹਾਂ, ਜਿਵੇਂ ਫਰੋਜੀ ਹੋ ਗਿਆ, ਇਹ ਆ ਗਿਆ ਆਪਣੇ ਕੋਲ ਇੱਕ ਗ੍ਰੀਨ ਮੂੰਗੀਆ ਕਲਰ 'ਚ। ਵਰਕ ਸੇਮ ਹੈ, ਚੈੱਕ ਕਰੋ। ਇਹ ਇਹਦਾ ਆਪਣਾ ਨੈਕ ਆ ਗਿਆ ਜੀ, ਉਹ ਨੀਚੇ ਘੇਰਾ ਆ ਗਿਆ, ਇਹਦੇ ਬਾਜੂ ਤੇ ਆਪਣੇ ਪੱਲੇ ਆ ਗਏ। ਨੀਚੇ ਆਪਾਂ ਇਹ ਪੌਂਚਿਆਂ ਤੇ ਕਰ ਸਕਦੇ ਇਹਨਾਂ ਨੂੰ। ਇਹ ਆਪਣੇ ਸਾਰਾ ਨੈਕ ਆ ਜਾਊਗਾ, ਇੱਥੇ ਤੱਕ ਆਪਣੀ ਇਹ ਛਾਤੀ ਤੱਕ ਆਊਗਾ। ਬਹੁਤ ਹੀ ਪਿਆਰਾ ਸੂਟ ਬਣੂਗਾ ਜੀ। ਜੋਰਜੱਟ ਚ ਕੱਪੜਾ ਇਹ, ਪੰਜ ਪੰਜ ਮੀਟਰ ਦੀ ਕੱਟ ਰਹੂਗੀ। ਸਕਰੀਨ ਦੇ ਉੱਪਰ ਆਪਣਾ ਨੰਬਰ ਚੱਲ ਰਿਹਾ, ਜੇਕਰ ਕਿਸੇ ਨੂੰ ਕੋਈ ਵੀ ਸੂਟ ਚਾਹੀਦਾ ਹੋਵੇ ਤਾਂ ਸਾਨੂੰ ਆਰਡਰ ਕਰ ਸਕਦੇ ਹੋ। ਇਹ ਸੂਟ ਆਪਾਂ ਤੁਹਾਡੇ ਘਰ ਤੱਕ ਪਹੁੰਚਦਾ ਕਰ ਦਾਂਗੇ। ਇਹ 'ਚ ਇੱਕ ਆਪਾਂ ਹੋਰ ਕਲਰ ਲੈ ਕੇ ਆਏ ਹਾਂ, ਇਹ ਆ ਵਾਈਟ ਕਲਰ 'ਚ। ਵਰਕ ਸੇਮ ਆ ਤਿੰਨੇ ਸੂਟਾਂ ਤੇ। ਨੈਕ ਤੇ ਹੋ ਗਿਆ ਆਪਣੇ ਤੇ, ਇਹ ਨੀਚੇ ਆਪਣੀ ਘੇਰਾ ਆ ਗਿਆ ਫਰੰਟ ਫਰੰਟ, ਇਹ ਆਪਣੇ ਬਾਜੂ ਤੇ ਆਪਣੇ ਪੌਂਚੇ ਆ ਗਏ। ਬਹੁਤ ਹੀ ਪਿਆਰਾ ਕੰਮ ਕੀਤਾ ਹੋਇਆ ਤੇ ਬਹੁਤ ਸਫਾਈ ਦਾ ਕੰਮ ਹੈ ਜੀ। ਇਹ ਵਾਈਟ ਹੈ, ਵਾਈਟ ਕਲਰ 'ਚ ਆਪਣਾ ਇਹ ਸੂਟ ਰਹੂਗਾ। ਇਹਦਾ ਰੇਟ ਵੀ ਛੇ ਸੌ ਰੁਪਇਆ। ਜੇਕਰ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਸਾਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ। ਇਹ ਸੂਟ ਆਪਾਂ ਤੁਹਾਡੇ ਘਰ ਤੱਕ ਪਹੁੰਚਦਾ ਕਰ ਦਾਂਗੇ। Thank you ਜੀ।